ਮੁਰਦਾਬਾਦ, ਮੁਰਦਾਬਾਦ, ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਉਂ ਪੈਂਟਾਂ ਲਹਾਈਆਂ ਗਈਆਂ, ਕੱਪੜੇ ਕਿਉਂ ਲਹਾਏ ਗਏ? ਇੱਕ ਬੰਦਾ ਬਚਿਆ ਜਿਹਨੇ ਕਲਮਾ ਪੜਿਆ, ਉਹ ਬਚ ਗਿਆ।
ਕੁਝ ਲੋਕ ਇਹ ਕਹਿ ਰਹੇ ਸੀ ਕਿ ਕਸ਼ਮੀਰ ਫਾਈਲ ਬਿਲਕੁਲ ਗਲਤ ਬਣਾਈ। ਸੋਚ ਲੈਣਾ ਚਾਹੀਦਾ, ਦੇਖ ਲੈਣਾ ਚਾਹੀਦਾ ਕਿ ਤੁਹਾਡੇ ਅੱਖੀਂ ਇਹ ਦੁਬਾਰਾ ਕਸ਼ਮੀਰ ਫਾਈਲ ਹੋ ਗਈ। ਉਹਨਾਂ ਨੇ ਦੇਖ ਦੇਖ ਕੇ, ਧਰਮ ਪੁੱਛ ਪੁੱਛ ਕੇ, ਕੱਪੜੇ ਲਾਹ ਕੇ, ਪੈਂਟਾਂ ਲਾਹ ਕੇ ਦੇਖਿਆ ਇਹ ਕਿਹੜੇ ਧਰਮ ਦੇ ਆ, ਫਿਰ ਉਹਨਾਂ ਨੂੰ ਗੋਲੀਆਂ ਮਾਰੀਆਂ।
ਨਿਰਭੈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਵੰਦੇ। ਤਹਿ ਦਿਲੋਂ ਧੰਨਵਾਦ ਆ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਮੇਰੀਆਂ ਭੈਣਾਂ, ਮੇਰੇ ਭਰਾ, ਸਾਡੇ ਬਜ਼ੁਰਗ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਇਸ ਸ਼ਹਿਰ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਸਮਾਂ ਕੱਢਿਆ, ਉਹ ਇੱਥੇ ਪਹੁੰਚੇ। ਅੱਜ ਅਸੀਂ ਸਾਰਿਆਂ ਨੂੰ ਪਤਾ ਕਿ ਜੋ ਪਹਿਲਗਾਮ ਦੇ ਵਿੱਚ ਉਹਨਾਂ ਖੂਨੀ ਦਰਿੰਦਿਆਂ ਦੇ ਵੱਲੋਂ ਇੱਕ ਅੱਤਵਾਦੀ ਕਾਰਾ ਕੀਤਾ ਗਿਆ, ਜਿਸ ਕਾਰੇ ਦੇ ਨਾਲ ਪੂਰੇ ਦਾ ਪੂਰਾ ਭਾਰਤ ਦਹਿਲ ਗਿਆ। ਇੱਕ ਹੱਦ ਹੁੰਦੀ ਹੈ ਜ਼ੁਲਮ ਦੀ, ਪਰ ਉਸ ਹੱਦ ਨੂੰ ਵੀ ਪਾਰ ਕਰ ਦਿੱਤਾ ਗਿਆ। ਮੈਂ ਨਾਲ ਦੀ ਨਾਲ ਇੱਥੇ ਇਹ ਕਹਾਂਗਾ ਕਿ ਜੇਕਰ ਆਪਾਂ ਅੱਠ ਸੌ ਸਾਲ ਗੁਲਾਮ ਰਹੇ ਹਾਂ ਤਾਂ ਇਸੇ ਮਾਨਸਿਕਤਾ ਦੇ ਕਰਕੇ ਕਿ ਸਾਡੇ ਵਰਗੇ ਅਠਾਈ ਉਨੱਤੀ ਜਣੇ ਮਾਰ ਦਿੱਤੇ, ਪਰ ਅੱਜ ਵੀ ਸ਼ਹਿਰ ਸੁੱਤਾ ਹੋਇਆ। ਅੱਜ ਗੜ੍ਹਸ਼ੰਕਰ ਕਿਉਂ ਨਹੀਂ ਉੱਠਿਆ? ਕਿਉਂਕਿ ਅੰਦਰ ਜਿਹੜਾ ਧਰਮ ਆ ਨਾ, ਕਿਤੇ ਨਾ ਕਿਤੇ ਵੱਖ ਲੈ ਕੇ ਸੁੱਤਾ ਪਿਆ। ਬਾਣੀ ਦੇ ਅੰਦਰ ਆਉਂਦਾ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਕਿੱਦਾਂ ਜਾਗਾਂਗੇ? ਉਹ ਯਾਦ ਕਰੋ ਗੁਰੂ ਗੋਬਿੰਦ ਸਿੰਘ ਦੇ ਚਾਰ ਸ਼ਹੀਦ ਬੱਚੇ ਗੋਡੇ ਛਿੱਲ ਦਿੱਤੇ ਗਏ। ਕਿਉਂ ਕੀਤਾ? ਇੱਕੋ ਹੀ ਗੱਲ ਸੀ, ਇਸਲਾਮ ਕਬੂਲ ਕਰ ਲਓ, ਪਰ ਨਹੀਂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਚੱਲਦਾ ਰਿਹਾ। ਸਾਡੇ ਗੁਰੂਆਂ ਨੇ ਸਾਨੂੰ ਕੀ ਸਿਖਾਇਆ? ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਹੀਂ ਤੇ ਠਾਉ। ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਮੈਂ ਬੇਗਮਪੁਰੇ ਦੀ ਗੱਲ ਕਰਦਾ ਜਿੱਥੇ ਸਾਰਿਆਂ ਦੇ ਇੱਕੋ ਜਿਹੇ ਰਾਜ ਦੀ ਗੱਲ ਆ, ਪਰ
ਲੋਕ ਆ, ਇਹ ਸ਼ਰਾਰਤੀ ਅਨਸਰ ਆ, ਇਹ ਦੇਸ਼ ਨੂੰ ਖਤਮ ਕਰਨਾ ਚਾਹੁੰਦੇ ਨੇ। ਕੁਝ ਤਾਕਤਾਂ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ ਕਿ ਕੁਝ ਤਾਕਤਾਂ ਜਿਹੜੀਆਂ ਸਾਡੇ ਵਿੱਚ ਵੀ ਹੁੰਦੀਆਂ ਨੇ, ਉਹ ਵੀ ਕਰਦੀਆਂ ਨੇ ਇਦਾਂ ਦੀਆਂ ਸ਼ਰਾਰਤਾਂ। ਦੇਸ਼ ਬਹੁਤ ਵੱਡੀ ਤਾਕਤ ਬਣ ਰਿਹਾ, ਉਹ ਤਾਕਤ ਕੁਝ ਚੰਦ ਮੁਲਕਾਂ ਤੋਂ ਤੇ ਕੁਝ ਚੰਦ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਆਓ ਸਾਰੇ ਰਲ ਕੇ ਪ੍ਰਣ ਕਰੀਏ ਕਿ ਜਿੱਥੇ ਵੀ ਜ਼ੁਲਮ ਜ਼ਾਲਮ ਹੁੰਦਾ, ਉੱਥੇ ਆਪਾਂ ਸਾਰੇ ਰਲ ਮਿਲ ਕੇ ਪਹਿਰਾ ਦਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਪੂਰਾ ਹਿੰਦੁਸਤਾਨ ਜਿਹੜਾ ਅੱਜ ਰੋਸ ਪ੍ਰਗਟ ਕਰ ਰਿਹਾ ਹੈ, ਜਿਹੜਾ ਇਹ ਦੁਖਦਾਈ ਘਟਨਾ ਹੋਈ ਹੈ, ਜਿਹਦੇ ਨਾਲ ਹਿੰਦੁਸਤਾਨ ਨਹੀਂ ਪੂਰਾ ਵਰਲਡ ਹੀ ਇਸ ਰੋਸ ਦੇ ਵਿੱਚ ਹੈ।
ਕਿਸੇ ਮਸਲ ਜਾਹਿਦ ਜਾਂ ਜੋ ਜੋ ਵੀ ਇਹਦੇ ਮੁਸਲਮਾਨ ਨਾਮ ਆ, ਉਹਨਾਂ ਦਾ ਬਹਿਸ਼ਕਾਰ ਕਰੀਏ, ਉੱਥੋਂ ਮੁੜ ਕੇ ਆ ਜਾਈਏ ਉਸ ਦੁਕਾਨ ਤੋਂ। ਆਪਣੇ ਹੀ ਭਾਈਚਾਰੇ ਨੂੰ ਆਪਾਂ ਸੰਗਠਿਤ ਕਰੀਏ, ਉਹਨਾਂ ਨੂੰ ਮਜ਼ਬੂਤ ਕਰੀਏ। ਅਸੀਂ ਉਹਨਾਂ ਦੀ ਇੱਥੇ ਦੁਕਾਨਾਂ ਕਾਮਯਾਬ ਕਰ ਰਹੇ ਹਾਂ। ਕੌਣ ਦੇ ਰਿਹਾ ਉਹਨਾਂ ਦੁਕਾਨਾਂ? ਸਿਰਫ ਸਾਡਾ ਹੀ ਭਾਈਚਾਰਾ ਦੇ ਰਿਹਾ, ਚਾਹੇ ਉਹ ਹਿੰਦੂ ਦੇ ਰਿਹਾ, ਚਾਹੇ ਉਹ ਸਿੱਖ ਦੇ ਰਿਹਾ ਆ। ਸਿਰਫ ਚਾਰ ਕੁ ਪੈਸਿਆਂ ਦੀ ਖਾਤਰ ਆਪਾਂ ਪੈਸੇ ਪਿੱਛੇ ਮਰ ਜਾਂਦੇ ਆ, ਉਹ ਕੌਮ ਦੀ ਖਾਤਰ ਮਰਦੇ ਆ। ਬਹੁਤ ਫਿੱਟ ਲਾਹਨਤ ਆ ਸਾਡੀ ਇਦਾਂ ਦੀ ਕੌਮ ਦੀ ਖਾਤਰ, ਜਿਹੜਾ ਅਸੀਂ ਚਾਰ ਪੈਸੇ ਦੀ ਖਾਤਰ ਮਰ ਜਾਂਦੇ ਆ। ਅੱਜ ਇੱਥੋਂ ਸਾਰੇ ਪ੍ਰਣ ਕਰਕੇ ਜਾਓ, ਸਹੁੰ ਖਾ ਕੇ ਜਾਓ ਆਪਣੇ ਬੱਚਿਆਂ ਦੀ, ਆਪਣੇ ਮਾਂ-ਬਾਪ ਦੀ, ਕਿ ਅੱਜ ਤੋਂ ਬਾਅਦ ਜੋ ਵੀ ਸਮਾਨ ਖਰੀਦੂਗੇ, ਸਬਜ਼ੀ ਖਰੀਦੂਗੇ, ਫਰੂਟ ਖਰੀਦੂਗੇ, ਕੱਪੜਾ ਖਰੀਦੂਗੇ, ਨਾਮ ਪੁੱਛ ਕੇ ਖਰੀਦੂਗੇ। ਜੇ ਪੁੱਛ ਕੇ ਖਰੀਦੂ, ਇੱਕ ਵਾਰ ਜ਼ੋਰਦਾਰ ਜੈਕਾਰਾ ਲਾਓ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਬੰਦੇ ਬੰਦੇ ਬੰਦੇ।